ਮਿੱਤਰੋ, ਤੁਸੀਂ ਇੱਕ ਚੀਜ਼ ਦੇਖ ਰਹੇ ਹੋਗੇ, ਕਈ ਵੀਰ ਸੋਚਣਗੇ ਇਹ ਚੀਜ਼ ਪਸ਼ੂਆਂ ਦੀ ਫੀਡ ਆ ਜਾਂ ਕੁਝ ਹੋਰ ਆ। ਮਿੱਤਰੋ ਨਹੀਂ, ਮੈਂ ਤੁਹਾਨੂੰ ਦੱਸਦਾ ਇਹ ਚੀਜ਼ ਕੀ ਆ। ਮਿੱਤਰੋ, ਇਹ ਹੈਗੀ ਆ ਗੱਟੀਆਂ। ਗੱਟੀਆਂ ਬਣਦੀਆਂ ਕਾਹਦੀਆਂ? ਤੁਸੀਂ ਇੱਥੇ ਵੀ ਹੈਰਾਨ ਹੋ ਜਾਓਗੇ, ਬਣਦੀਆਂ ਬਾਈ ਪਰਾਲੀ ਤੋਂ। ਪਰਾਲੀ ਤੋਂ ਗੱਟੀਆਂ ਤਿਆਰ ਹੁੰਦੀਆਂ ਬਾਈ। ਆਹ ਦੇਖ ਲਓ, ਦੂਰ ਦੂਰ ਤੱਕ ਨਿਗਾਹ ਮਾਰ ਲਓ, ਆਹ ਪਰਾਲੀ ਪਈ ਆ ਦੂਰ ਦੂਰ ਤੱਕ ਬਾਈ। ਇੱਧਰ ਦੇਖੋ ਬਾਈ, ਆਹ ਦੇ ਆਹ ਪਰਾਲੀ ਪਈ ਆ ਬਾਈ ਇੱਧਰ, ਤੇ ਨਾਲ ਬਾਈ ਚਾਰ ਵੀ ਬਣਾਉਂਦੇ ਆ, ਚਾਰ ਤਿਆਰ ਹੋਈ ਜਾਂਦਾ, ਗੱਠਾਂ ਬਣਾਈਆਂ ਪਈਆਂ, ਤਿਆਰ ਤਿਆਰ ਕਰੀ ਜਾਂਦੇ ਆ ਬਾਈ ਚਾਰ। ਤੇ ਆਹ ਪਰਾਲੀ ਪਈ ਬਾਈ, ਦੂਰ ਦੂਰ ਤੱਕ ਨਿਗਾਹ ਮਾਰੋ। ਤੇ ਇੱਧਰ ਮੈਂ ਦਿਖਾਉਣਾ ਬਾਈ, ਨਿਗਾਹ ਮਾਰੋ ਇੱਧਰ, ਗੱਟੀਆਂ ਤਿਆਰ ਹੋਈ ਜਾਂਦੀਆਂ ਪਰਾਲੀ ਤੋਂ ਬਾਈ। ਇੱਧਰ ਆ ਮਸ਼ੀਨ ਗੱਟੀਆਂ ਬਣਾ ਬਣਾ ਕੇ ਕੱਢੀ ਜਾਂਦੀ ਆ ਬਾਈ। ਆਹ ਦੇਖੋ, ਬਹੁਤ ਵੱਡਾ ਪ੍ਰੋਜੈਕਟ ਆ ਇਹ, ਬਹੁਤ ਵੱਡਾ। ਇੱਧਰ ਗੱਟੀਆਂ ਬਣ ਬਣ ਨਿਕਲੀ ਜਾਂਦੀਆਂ ਬਾਈ, ਮਿੰਟਾਂ ਦੇ ਹਿਸਾਬ ਨਾਲ ਗੱਟੀਆਂ ਬਣਦੀਆਂ ਬਣਦੀਆਂ। ਕੋਲੇ ਦੇ ਬਰਾਬਰ ਕੰਮ ਕਰਦੀ ਬਾਈ ਗੱਟੀ ਇਹ, ਆਹ ਦੇਖ ਲਓ, ਕੋਲੇ ਦੇ ਬਰਾਬਰ ਕੰਮ ਕਰਦੀ ਆ। ਤੇ ਇੱਧਰ ਮੈਂ ਸੋਣਾ ਤੁਹਾਨੂੰ ਪਹਿਲੇ ਪਾਸੇ ਕਿੱਡਾ ਵੱਡਾ ਪ੍ਰੋਸੈਸ ਆ ਬਾਈ, ਆਹ ਦੇਖ ਲਓ। ਇੱਥੋਂ ਸਟਾਰਟ ਹੁੰਦਾ ਕੰਮ ਦਾ, ਇੱਧਰਲੇ ਪਾਸੋਂ ਆ ਪਰਾਲੀ ਪਾਈ ਜਾਂਦੀ ਇਹਦੇ ਪਿੱਛੋਂ, ਤੇ ਆਹ ਮਸ਼ੀਨਾਂ ਰਾਹੀਂ ਬਣ ਬਣ ਨਿਕਲੀ ਜਾਂਦੀ ਬਾਈ। ਇੱਧਰੋਂ ਗਾਂਹ ਪ੍ਰੋਸੈਸ ਚੱਲੀ ਜਾਂਦਾ, ਗਾਂਹ ਅੱਗੇ ਗੱਟੀਆਂ ਬਣੀ ਜਾਂਦੀਆਂ।